ਇੱਕ ਗੱਲ ਹੋਰ ਦੱਸਦੀ ਆ ਕਿ ਅਗਰ ਜਿਹੜੀ ਹੋਈ ਅਸ਼ਟਮੀ ਦਾ ਵਰਤ ਆਉਂਦਾ ਵਾ, ਜਿਸ ਕਿਸੇ ਦਾ ਬੱਚਾ ਨਹੀਂ ਹੁੰਦਾ ਹੈਗਾ, ਹੋਈ ਅਸ਼ਟਮੀ ਦੀ ਰਾਤ, ਜਾਣੀ ਕਿ ਜਿੱਦਾਂ ਅੱਜ ਸ- ਰਾਤ ਆਪਾਂ ਨੂੰ ਬਾਰਾਂ ਵਜੇ ਹੋਈ ਅਸ਼ਟਮੀ ਸ਼ੁਰੂ ਹੋ ਜਾਂਦੀ ਹੈ, ਅਗਰ ਜਿਹਦੇ ਬੱਚਾ ਨਹੀਂ ਹੁੰਦਾ, ਰਾਧਾ ਕੁੰਡ ਦੇ ਵਿੱਚ ਇਸ਼ਨਾਨ ਕਰਕੇ ਜਾਣ ਤਾਂ ਮੈਂ ਕਹਿੰਦੀ ਹੰਡਰਡ ਪਰਸੈਂਟ ਉਹਨਾਂ ਦੇ ਬੱਚਾ ਹੋਊਗਾ।
ਹੂੰ। ਅੱਜ ਤੁਹਾਨੂੰ ਨਾ ਰਾਧਾ ਕੁੰਡ ਲੈ ਕੇ ਆਇਆ ਮਾਂ। ਉਧਰ ਦਿਖਾਓ ਸਹਿਜ, ਰਾਧਾ ਕੁੰਡ ਆ। ਇਧਰਲੇ ਪਾਸੇ ਦੋਨੋਂ ਇਕੱਠੇ ਆ। ਇਹਦੀ ਵੀ ਬਹੁਤ ਮਹਾਨਤਾ ਵਾ ਇਸ ਕੁੰਡ ਦੀ, ਤੇ ਉਹਦੇ ਨਾਲ ਹੀ ਦੂਜਾ ਕੁੰਡ ਆ। ਪਹਿਲਾਂ ਉਧਰ ਇਸ਼ਨਾਨ ਕਰਦੇ ਆ, ਫਿਰ ਇੱਧਰਲੀ ਸਾਈਡ ਆਉਂਦੇ ਆ। ਜਿਹੜਾ ਹੋਈ ਅਸ਼ਟਮੀ ਦਾ ਵਰਤ ਰੱਖਦੇ ਹੁੰਦੇ ਆ, ਉਹ ਇਹੀ ਜਗ੍ਹਾ ਵਾ, ਇਸੇ ਕਰਕੇ ਵਰਤ ਰੱਖਦੇ ਹੁੰਦੇ ਆ। Welcome back to my channel friends. ਅੱਜ ਤੁਹਾਨੂੰ ਨਾ ਰਾਧਾ ਕੁੰਡ ਲੈ ਕੇ ਆਇਆ ਮਾਂ। ਉਧਰ ਦਿਖਾਓ ਸਹਿਜ, ਰਾਧਾ ਕੁੰਡ ਆ। ਇਧਰਲੇ ਪਾਸੇ ਦੋਨੋਂ ਇਕੱਠੇ ਆ। ਇਹਦੀ ਵੀ ਬਹੁਤ ਮਹਾਨਤਾ ਵਾ ਇਸ ਕੁੰਡ ਦੀ, ਤੇ ਉਹਦੇ ਨਾਲ ਹੀ ਦੂਜਾ ਕੁੰਡ ਆ। ਪਹਿਲਾਂ ਉਧਰ ਇਸ਼ਨਾਨ ਕਰਦੇ ਆ, ਫਿਰ ਇੱਧਰਲੀ ਸਾਈਡ ਆਉਂਦੇ ਆ। ਇੱਧਰੋਂ ਦਿਖਾਉਣਾ ਤੁਹਾਨੂੰ। ਇਹ ਬਹੁਤ ਪੁਰਾਣਾ ਕੁੰਡ ਆ। ਤਕਰੀਬਨ ਜਿੰਨੇ ਵੀ ਯਾਤਰੀ ਆਉਂਦੇ ਆ, ਇਸੇ ਕੁੰਡ ਦੇ ਉੱਪਰ ਇਸ਼ਨਾਨ ਕਰਕੇ ਫਿਰ ਅੱਗੇ ਜਾਂਦੇ ਆ। ਫੋਨ ਨਾ ਛੱਡ ਦੇਣਾ ਬੇਟਾ। ਆ ਦੇਖੋ, ਦੂਜੀ ਸਾਈਡ ਵੀ ਤੁਹਾਨੂੰ ਦਿਖਾਉਣਾ ਵਾ। ਇਸ ਜਗ੍ਹਾ ਤੇ ਜ- ਜਿੰਨੇ ਵੀ ਦੁੱਖ ਦਰਦ ਹੁੰਦੇ ਆ, ਦੂਰ ਹੋ ਜਾਂਦੇ ਆ। ਆ ਦੇਖਿਓ, ਜੇ ਕਿਸੇ ਦੇ ਕੋਈ ਦੁੱਖ ਦਰਦ ਹੋਵੇ, ਇਸ ਕੁੰਡ ਤੇ ਹੀ ਆ ਕੇ ਹੋ ਜਾਂਦੇ ਆ। ਉਹ ਲਿਖਿਆ ਵੀ ਹੋਇਆ ਉਹਨਾਂ ਨੇ ਸਪੈਸ਼ਲ, ਸ਼੍ਰੀ ਕੁੰਡ ਮੇ ਪੈਰ ਧੋਣਾ ਮਨਾ ਹੈ। ਇਹਦੇ ਵਿੱਚ ਪੈਰ ਨਹੀਂ ਧੋਣੇ ਹੈਗੇ ਕਿਸੇ, ਹਰ ਇੱਕ ਨੂੰ ਕਹਿੰਦੇ ਨੇ। ਬਾਕੀ ਭਾਈ ਸੰਗਤਾਂ ਦਾ ਤਾਂ ਮਨ ਮਰਜ਼ੀ ਕਰਦੀਆਂ ਨੇ। ਜੇਕਰ ਨਾ ਕਿਸੇ ਦੇ ਬੱਚਾ ਨਹੀਂ ਹੁੰਦਾ ਹੈਗਾ, ਤਾਂ ਇਸ ਜਗ੍ਹਾ ਤੇ ਆ ਕੇ ਇਸ਼ਨਾਨ ਕਰ ਲੇ ਤਾਂ ਬੱਚਾ ਹੋ ਜਾਂਦਾ ਹੁੰਦਾ, ਕਿਉਂਕਿ ਜਿਸ ਦਿਨ ਹੋਈ ਅਸ਼ਟਮੀ ਦਾ ਵਰਤ ਹੁੰਦਾ ਵਾ, ਉਸ ਦਿਨ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਵਾ, ਬਹੁਤ ਜ਼ਿਆਦਾ ਸੰਗਤ ਆਈ ਹੁੰਦੀ ਆ। ਉਸ ਦਿਨ ਰਾਤ ਨੂੰ ਇੱਥੇ ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੁੰਦੀ। ਆਓ ਸੁਣਦੇ ਹਾਂ ਆਪਾਂ। ਨਹੀਂ ਚਲੋ, ਇਹ ਕਿਹੜਾ ਕੁੰਡ ਆ ਮੈਨੂੰ?
ਇਹ ਰਾਧਾ ਕੁੰਡ ਆ, ਉਹ ਸ਼ਾਮ ਕੁੰਡ ਵਾ।
ਹੂੰ। ਆਹ ਰਾਧਾ ਕੁੰਡ ਆ, ਉਹ ਸ਼ਾਮ ਕੁੰਡ ਆ।
ਇਹਦਾ ਪਾਣੀ ਇੱਕੋ ਹੀ ਆ।
ਇਹਨਾਂ ਦੋਨਾਂ ਦਾ ਪਾਣੀ ਇੱਕੋ ਹੀ ਆ, ਥੱਲੇ ਦੀ ਜਾਂਦਾ ਹੋਊ, ਕੋਈ ਸਿਸਟਮ ਹੋਊਗਾ।
ਇਹ ਪਾਣੀ ਇੱਕੋ ਹੀ ਆ।
ਇੱਥੇ ਆ ਦੇਖੋ,
ਇੱਥੇ ਰਾਧਾ ਜੀ ਇਸ਼ਨਾਨ ਕਰਦੇ ਹੁੰਦੇ ਸੀ, ਇੱਥੇ ਸ਼ਾਮ ਜੀ।
ਇੱਥੇ ਰਾ- ਕੌਣ?
ਇੱਥੇ ਰਾਧਾ ਰਾਣੀ
ਇੱਥੇ ਰਾਧਾ ਰਾਣੀ, ਇੱਧਰ ਸ਼ਾਮ ਜੀ ਇਸ਼ਨਾਨ ਕਰਦੇ ਹੁੰਦੇ ਸੀਗੇ।
ਔਰ ਹੋ- ਹੋਈ ਇੱਧਰ ਮੈਂ ਤੈਨੂੰ ਗੱਲ ਇੱਕ ਗੱਲ ਹੋਰ ਦੱਸਦੀ ਆ ਕਿ ਅਗਰ ਜਿਹੜੀ ਹੋਈ ਅਸ਼ਟਮੀ ਦਾ ਵਰਤ ਆਉਂਦਾ ਵਾ, ਜਿਸ ਕਿਸੇ ਦਾ ਬੱਚਾ ਨਹੀਂ ਹੁੰਦਾ ਹੈਗਾ, ਹੋਈ ਅਸ਼ਟਮੀ ਦੀ ਰਾਤ, ਜਾਣੀ ਕਿ ਜਿੱਦਾਂ ਅੱਜ ਸ- ਰਾਤ ਆਪਾਂ ਨੂੰ ਬਾਰਾਂ ਵਜੇ ਹੋਈ ਅਸ਼ਟਮੀ ਸ਼ੁਰੂ ਹੋ ਜਾਂਦੀ ਹੈ, ਅਗਰ ਜਿਹਦੇ ਬੱਚਾ ਨਹੀਂ ਹੁੰਦਾ, ਰਾਧਾ ਕੁੰਡ ਦੇ ਵਿੱਚ ਇਸ਼ਨਾਨ ਕਰਕੇ ਜਾਣ ਤਾਂ ਮੈਂ ਕਹਿੰਦੀ ਹੰਡਰਡ ਪਰਸੈਂਟ ਉਹਨਾਂ ਦੇ ਬੱਚਾ ਹੋਊਗਾ।
ਸਹਿਜ ਗੱਲ ਸੁਣ। ਹੂੰ।
ਜੈ ਸ਼੍ਰੀ ਰਾਧੇ।
ਹੂੰ। ਜੈ ਸ਼੍ਰੀ ਰਾਧੇ ਜੀ।
ਤੇ ਇਹ ਵੀ ਦੱਸਿਆ ਵਾ ਜੇ ਹਨਾ ਹੋਈ ਅਸ਼ਟਮੀ ਵਾਲੇ ਦਿਨ ਕਹਿੰਦੇ ਇਸ ਜਗ੍ਹਾ ਤੇ ਇਸ਼ਨਾਨ ਕਰ ਲਵੇ, ਜੇ ਕਿਸੇ ਦੇ ਬੱਚਾ ਨਹੀਂ ਹੁੰਦਾ ਤਾਂ ਇੱਥੇ ਇਸ਼ਨਾਨ ਕਰੇ ਤਾਂ ਬੱਚਾ ਹੋ ਜਾਂਦਾ ਵਾ। ਇਸ ਜਗ੍ਹਾ ਦੀ ਬਹੁਤ ਮਹਾਨਤਾ ਵਾ। ਇਹ ਆ ਰਾਧਾ ਕ੍ਰਿਸ਼ਨ ਕੁੰਡ। ਆ ਦੇਖੋ, ਚਾਹੇ ਫੋਟੋ ਖਿੱਚੀ।
ਦੇਖੋ ਪਾਪਾ, ਟਨਲ ਤੋਈ ਟਰਟਲ ਸੀਗਾ।
ਹਾਂ, ਹੈਗਾ ਸੀ, ਹਾਂ, ਟਰਟਲ ਦੇਖਿਆ ਇਹਨੇ।
ਹਾਂ।
ਚਾਹ ਫੋਟੋ ਖਿੱਚੀ ਪੁੱਤ ਮੇਰੀ। ਰਾਧਾ ਰਾਣੀ ਦਾ ਜਿਹੜਾ ਮਹਿਲ ਸੀਗਾ, ਉੱਥੇ ਤੁਹਾਨੂੰ ਸਾਰਾ ਵਿਊ ਦਿਖਾਊਂਗਾ। ਵੀਡੀਓ ਨੂੰ ਲਾਈਕ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। Thank you.